ਅੱਜ ਆਪਾਂ ਹਰੀ ਮਿਰਚ ਦਾ ਆਚਾਰ ਪਾਵਾਂਗੇ ਪੰਜਾਬੀ ਸਟਾਈਲ ਨਾਲ, ਬਹੁਤ ਹੀ ਸੌਖੇ ਤਰੀਕੇ ਨਾਲ। ਇਹਦੇ ਵਾਸਤੇ ਆਪਾਂ ਮਿਰਚਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਤੇ ਉਸ ਦੇ ਦੋ ਦੋ ਪੀਸ ਕਰ ਲੈਣੇ ਆ। ਇਸ ਤਰ੍ਹਾਂ ਬਹੁਤ ਸੌਖੇ ਤਰੀਕੇ ਅਚਾਰ ਪਾਇਆ ਜਾਂਦਾ। ਜਿਹੜੀਆਂ ਸਾਫ ਮਿਰਚਾਂ ਬਿਲਕੁਲ ਉਹਨਾਂ ਦੀ ਕਟਿੰਗ ਕਰਨੀ ਹੈ। ਮਿਰਚਾਂ ਕੱਟ ਕੇ ਉਸ ਤੋਂ ਬਾਅਦ ਆਪਾਂ ਮਸਾਲੇ ਤਿਆਰ ਕਰਾਂਗੇ। ਮਿਰਚਾਂ ਦੀ ਕਟਿੰਗ ਹੋ ਗਈ ਹੈ। ਹੁਣ ਆਪਾਂ ਇਹਨਾਂ ਵਾਸਤੇ ਮਸਾਲੇ ਤਿਆਰ ਕਰਾਂਗੇ। ਇੱਕ ਚਮਚਾ ਜੀਰਾ, ਇੱਕ ਚਮਚਾ ਸੌਂਫ, ਇੱਕ ਚਮਚਾ ਰਾਈ, ਅੱਧਾ ਚਮਚਾ ਮੇਥੇ ਤੇ ਅੱਧਾ ਕੁ ਚਮਚਾ ਕਲੌਂਜੀ ਲਵਾਂਗੇ। ਇਹਨਾਂ ਨੂੰ ਦਰਦਰਾ ਪੀਸ ਕੇ ਮਿਰਚਾਂ 'ਤੇ ਪਾ ਦੇਣਾ। ਉਸ ਤੋਂ ਬਾਅਦ ਆਪਾਂ ਨਮਕ ਪਾਵਾਂਗੇ ਇੱਕ ਚਮਚਾ, ਇੱਕ ਚਮਚਾ ਹਲਦੀ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਾਰੇ ਮਸਾਲੇ ਮਿਰਚਾਂ ਵਿੱਚ ਰਲਾ ਦੇਣੇ। ਇਹ ਸਰ੍ਹੋਂ ਦਾ ਤੇਲ ਆਪਾਂ ਲੈ ਕੇ ਇੱਕ ਕੜਛੀ ਗਰਮ ਕਰ ਲੈਣਾ। ਉਸ ਤੋਂ ਬਾਅਦ ਜਦੋਂ ਠੰਡਾ ਹੋ ਜਾਵੇ ਤਾਂ ਉਹਦੇ ਵਿੱਚ ਇਹ ਮਿਰਚਾਂ ਮਸਾਲੇ ਵਾਲੀਆਂ ਪਾ ਦੇਣੀਆਂ। ਇਸ ਤਰ੍ਹਾਂ ਸਿੰਪਲ ਤਰੀਕੇ ਦੇ ਨਾਲ ਵਧੀਆ ਅਚਾਰ ਬਣ ਜਾਂਦਾ। ਇਹਨਾਂ ਨੂੰ ਤੇਲ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਜੋ ਸਾਰੀਆਂ ਮਿਰਚਾਂ ਨੂੰ ਤੇਲ ਮਸਾਲੇ ਵਗੈਰਾ ਲੱਗ ਜਾਣ। ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਅਚਾਰ ਤਿਆਰ ਹੋ ਜਾਂਦਾ। ਲਓ ਜੀ, ਅਚਾਰ ਤਿਆਰ ਹੈ। ਪੰਜ ਸੱਤ ਦਿਨਾਂ ਦੇ ਵਿੱਚ ਪੂਰਾ ਬਣ ਕੇ ਨਮਕ ਮਿਰਚ ਰਲ ਜਾਂਦੀ ਵਿੱਚ ਅਤੇ ਵਧੀਆ ਬਣ ਜਾਂਦਾ। ਬਹੁਤ ਹੀ ਟੇਸਟੀ ਬਣਦਾ ਇਸ ਤਰ੍ਹਾਂ।